ਪਟਿਆਲਾ ਪੁਲਿਸ ਦੇ ਡੀਐਸਪੀ ਕਰਨੈਲ ਸਿੰਘ ਵੱਲੋਂ ਲੀਲਾ ਭਵਨ ਵਿਖੇ ਲਾਇਆ ਗਿਆ ਨਾਕਾ। ਨਾਕੇ ਦੇ ਦੌਰਾਨ ਕਈਆਂ ਦੇ ਚਲਾਨ ਕੱਟੇ ਗਏ ਅਤੇ ਕਈਆਂ ਨੂੰ ਵਾਰਨਿੰਗ ਦੇ ਕੇ ਛੱਡਿਆ ਗਿਆ। ਦੱਸ ਦਈਏ ਕਿ ਜਿਨ੍ਹਾਂ ਗੱਡੀਆਂ ਦੇ ਉੱਪਰ ਕਾਲੀਆਂ ਫਿਲਮਾਂ ਜਾਂ ਕਾਲੀਆਂ ਜਾਲੀਆਂ ਲੱਗੀਆਂ ਸਨ, ਉਹਨਾਂ ਨੂੰ ਰੋਕ ਕੇ ਉਹਨਾਂ ਦੇ ਚਲਾਨ ਕੱਟੇ ਗਏ। ਜਿਨ੍ਹਾਂ ਦੇ number plate, fancy number plate ਜਾਂ ਨੰਬਰ ਪਲੇਟਾਂ ਨਹੀਂ ਲੱਗੀਆਂ ਸਨ, ਉਹਨਾਂ ਦੇ ਵੀ ਚਲਾਨ ਕੱਟੇ ਗਏ ਅਤੇ ਕਈਆਂ ਨੂੰ ਵਾਰਨਿੰਗ ਦੇ ਕੇ ਵੀ ਛੱਡਿਆ ਗਿਆ। ਦੱਸ ਦਈਏ ਕਿ ਜਿਨ੍ਹਾਂ ਕੋਲ ਗੱਡੀਆਂ ਦੇ ਕਾਗਜ਼ ਪੂਰੇ ਸਨ, ਡੀਐਸਪੀ ਕਰਨੈਲ ਸਿੰਘ ਵੱਲੋਂ ਉਹਨਾਂ ਨੂੰ ਅਨੋਖਾ ਗਿਫਟ ਇੱਕ ਚਾਕਲੇਟ ਦਿੱਤਾ ਗਿਆ। ਡੀਐਸਪੀ ਕਰਨੈਲ ਸਿੰਘ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਜਿਨ੍ਹਾਂ ਗੱਡੀਆਂ ਜਾਂ ਮੋਟਰਸਾਈਕਲਾਂ ਉੱਪਰ ਨੰਬਰ ਨਹੀਂ ਹਨ, ਉਹਨਾਂ ਉੱਪਰ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਡੀਐਸਪੀ ਕਰਨੈਲ ਸਿੰਘ ਨੇ ਕਿਹਾ ਕਿ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਨਹੀਂ ਛੱਡਿਆ ਜਾਵੇਗਾ, ਕਿਉਂਕਿ ਸ਼ਰਾਰਤੀ ਅਨਸਰਾਂ ਵੱਲੋਂ ਮੋਟਰਸਾਈਕਲ ਦੀਆਂ ਪਲੇਟਾਂ ਉਤਾਰ ਕੇ ਕਈ ਲੁੱਟਾਂ ਖੋਹਾਂ ਦੀ ਵਾਰਦਾਤ ਜਾਂ ਮੋਬਾਈਲ ਫੋਨ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਜਿਸ ਤਹਿਤ ਅੱਜ ਨਾਕਾਬੰਦੀ ਕੀਤੀ ਗਈ ਹੈ। ਆਓ ਗੱਲ ਕਰਦੇ ਹਾਂ ਡੀਐਸਪੀ ਕਰਨੈਲ ਸਿੰਘ ਦੇ ਨਾਲ।
ਨਾਕਾਬੰਦੀ ਕੀਤੀ ਗਈ ਹੈ, ਇਹਦੇ ਬਾਰੇ ਦੱਸ ਦਿਓ।
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼, ਜਿਹੜਾ ਵੀ ਕੋਈ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਨਹੀਂ ਕਰਦਾ, ਉਲੰਘਣਕਾਰ ਹੈ, ਉਹਨਾਂ ਦੇ ਜਿਹੜੇ ਆ ਚਲਾਨ ਭਰੇ ਜਾ ਰਹੇ ਆ। ਜਿਸ ਤਰ੍ਹਾਂ ਕਿ ਕੋਈ ਨੰਬਰ ਪਲੇਟ ਜਿਹੜੀ ਆ ਨਹੀਂ ਹੈ ਜਿਨ੍ਹਾਂ ਦੇ, ਜਾਂ ਕੋਈ ਬਿਲਕੁਲ ਪੈਟਰਨ ਦੀ ਨੰਬਰ ਪਲੇਟ ਨਹੀਂ, ਬਿਲਕੁਲ ਛੋਟੇ ਨੰਬਰ ਆ, ਜਾਂ ਕੋਈ ਬੁਲਟ ਪਟਾਕੇ ਮਾਰੂ, ਜਾਂ ਫਿਰ ਜਿਨ੍ਹਾਂ ਨੇ ਫਿਲਮਾਂ ਲਗਾਈਆਂ ਹੋਈਆਂ ਸੀ। ਸੋ ਇਹ ਸਪੈਸ਼ਲ ਨਾਕਾਬੰਦੀ ਕਰਕੇ ਇਹਨਾਂ ਦੇ ਚਲਾਨ ਕੱਟੇ ਗਏ ਆ। ਸੋ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਜਿਹੜਾ ਨੰਬਰ ਪਲੇਟ ਤੋਂ ਬਿਨਾਂ ਘੁੰਮ ਰਿਹਾ ਔਰ ਕੋਈ ਬੁਲਟ ਦੇ ਪਟਾਕੇ ਮਾਰ ਰਿਹਾ, ਕਿਉਂਕਿ ਰਾਤ ਦੇ ਸਮੇਂ ਜਿਨ੍ਹਾਂ ਦੇ ਨੰਬਰ ਪਲੇਟਾਂ ਨਹੀਂ ਆ, ਇਹੋ ਜਿਹੇ ਲੋਕ ਜਿਹੜੇ ਆ ਵਾਰਦਾਤਾਂ ਕਰਦੇ ਆ। ਸੋ ਸਾਡੇ ਲਈ ਤਾਂ ਜਿਹੜਾ ਬੰਦਾ ਨੰਬਰ ਪਲੇਟ ਨਹੀਂ ਲਾਇਆ ਤੇ ਉਹ ਸਾਡੇ ਲਈ ਤਾਂ ਐਂ ਵੀ ਉਹ ਬੰਦਾ ਵਾਰਦਾਤ ਕਰ ਸਕਦਾ।
ਸਰ, ਇਹ ਜਿਹੜੀ ਨਾਕਾਬੰਦੀ ਹੈ ਲਗਾਤਾਰ ਜਾਰੀ ਰਹੂ ਪਟਿਆਲਾ ਜ਼ਿਲ੍ਹੇ 'ਚ?
ਬਿਲਕੁਲ, ਇਹ ਜਿਹੜੀ ਸਾਡੀ ਨਾਕਾਬੰਦੀ ਆ ਇਸੇ ਤਰ੍ਹਾਂ ਜਾਰੀ ਰਹੇਗੀ। ਸੋ ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਸਾਨੂੰ ਸਾਰਿਆਂ ਨੂੰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਔਰ ਦੂਸਰਿਆਂ ਨੂੰ ਕਹਿ ਕੇ ਕਰਾਉਣੀ ਚਾਹੀਦੀ ਹੈ, ਔਰ ਜਿਹੜੇ ਵੀ ਇਹੋ ਜਿਹੇ ਹੁੱਲੜਬਾਜ਼ ਆ ਉਹਨਾਂ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ।